ਭਾਈ, ਮੈਂ ਤਾਂ ਆਪਣਾ ਬੱਚਾ ਬਿਮਾਰ ਸੀਗਾ, ਮੈਨੂੰ ਨਹੀਂ ਪਤਾ ਹੈਗਾ ਕੀ ਕੀਤਾ ਇਹਨੇ ਬਿੰਦੀ ਨੇ। ਮੇਰੀ ਲਾਈਫ ਵਧੀਆ ਚੱਲਦੀ ਹੈ ਭਾਜੀ, ਬਿੰਦੀ ਆ ਕੇ ਵਿੱਚ।
ਮੁੰਡੇ ਨੇ ਪਹਿਲੀ ਪਤਨੀ ਦੇ ਛੱਡਣ ਮਗਰੋਂ ਦੂਜਾ ਵਿਆਹ ਕਰਵਾ ਲਿਆ ਤੇ ਇਸ ਵਿਆਹ ਤੋਂ ਉਸ ਦੇ ਘਰ ਇੱਕ ਸੋਹਣਾ ਜਿਹਾ ਮਾਸੂਮ ਬੱਚਾ ਵੀ ਆ ਗਿਆ। ਉਸਨੇ ਸੋਚਿਆ ਸੀ ਕਿ ਹੁਣ ਉਸ ਦੀ ਜ਼ਿੰਦਗੀ ਵਧੀਆ ਲੰਘੇਗੀ, ਪਰ ਉਸ ਦੇ ਬਾਵਜੂਦ ਵੀ ਪਹਿਲੀ ਪਤਨੀ ਦੇ ਵੱਲੋਂ ਇਹ ਕੁਝ ਕਰ ਦਿੱਤਾ ਗਿਆ ਸੀ ਕਿ ਅੱਜ ਵੀ ਇਹ ਮੁੰਡਾ ਚੈਨ ਨਾਲ ਜੀ ਨਹੀਂ ਪਾ ਰਿਹਾ। ਉਸ ਦੀ ਦੂਜੀ ਪਤਨੀ ਕੈਮਰੇ ਦੇ ਸਾਹਮਣੇ ਰੋਂਦੀ ਦਿਖਾਈ ਦਿੱਤੀ ਅਤੇ ਉਸਨੇ ਰੋ ਰੋ ਕੇ ਕਿਹਾ ਕਿ ਉਸ ਦੀ ਲਾਈਫ ਵਧੀਆ ਚੱਲ ਰਹੀ ਸੀ ਆਪਣੇ ਬੱਚੇ ਅਤੇ ਪਤੀ ਦੇ ਨਾਲ, ਪਰ ਵਿੱਚ ਇਹ ਤੀਸਰਾ ਜਾਣਾ ਪਤਾ ਨਹੀਂ ਕਿੱਥੋਂ ਆ ਗਿਆ। ਲੁਧਿਆਣਾ ਦੇ ਵਿੱਚ ਦੇਰ ਰਾਤ ਨੂੰ ਮੈਟਰੋ ਰੋਡ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਵਿਅਕਤੀ ਦੇ ਉੱਪਰ ਹਮਲਾ ਕੀਤਾ ਗਿਆ, ਉਸ ਦੀ ਮਾਰ ਪਿਟਾਈ ਕੀਤੀ ਗਈ। ਹਮਲਾਵਰ ਕੋਈ ਬਾਹਰੀ ਨਹੀਂ ਬਲਕਿ ਜ਼ਖਮੀ ਵਿਅਕਤੀ ਦੇ ਪਿੰਡ ਦਾ ਹੀ ਵਿਅਕਤੀ ਦੱਸਿਆ ਜਾ ਰਿਹਾ ਹੈ। ਇਸ ਮੌਕੇ ਤੇ ਇਸ ਮੁੰਡੇ ਦੀ ਵਾਈਫ ਦੇ ਵੱਲੋਂ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਉਸ ਨੇ ਦੱਸਿਆ ਕਿ ਕਿੰਜ ਉਸ ਦਾ ਪਤੀ ਗੁੱਸੇ ਦੇ ਵਿੱਚ ਫੋਨ ਲੈ ਕੇ ਨਿਕਲਿਆ ਸੀ ਅਤੇ ਉਸ ਦੇ ਕਰਕੇ ਹੀ ਉਹ ਆਪਣੇ ਪਤੀ ਦੇ ਪਿੱਛੇ-ਪਿੱਛੇ ਕਿਸੇ ਹੋਰ ਦੇ ਨਾਲ ਮੋਟਰਸਾਈਕਲ ਤੇ ਬੈਠ ਕੇ ਪਹੁੰਚ ਗਈ ਸੀ। ਉਸ ਦੇ ਪਤੀ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਉਸੇ ਹਾਲਤ ਦੇ ਵਿੱਚ ਉਹ ਉਸ ਨੂੰ ਹਸਪਤਾਲ ਲੈ ਕੇ ਆਈ। ਜ਼ਖਮੀ ਮੁੰਡੇ ਦੀ ਪਹਿਚਾਣ ਨਰਿੰਦਰ ਲਾਡੀ ਦੇ ਰੂਪ ਦੇ ਵਜੋਂ ਕੀਤੀ ਜਾ ਰਹੀ ਹੈ ਤੇ ਉਸ ਦੀ ਪਤਨੀ ਸੁਨੀਤਾ ਰਾਣੀ ਨੇ ਕਿਹਾ ਕਿ ਉਸ ਦਾ ਪਤੀ ਨਰਿੰਦਰ ਮੁਹੱਲੇ ਦੇ ਹੀ ਕੁਝ ਲੋਕਾਂ ਦੇ ਵੱਲੋਂ ਉਸ ਦੇ ਨਾਲ ਮਾਰ ਕੁਟਾਈ ਕੀਤੀ ਗਈ, ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਜ਼ਖਮੀ ਕੀਤਾ ਗਿਆ। ਦਰਅਸਲ ਲਾਡੀ ਦੀ ਪਹਿਲੀ ਪਤਨੀ ਦੇ ਨਾਲ ਉਸ ਦਾ ਰਜ਼ਾਮੰਦੀ ਦੇ ਨਾਲ ਤਲਾਕ ਹੋਇਆ ਸੀ ਅਤੇ ਉਸ ਦੇ ਪਿੰਡ ਦੇ ਹੀ ਸਰਪੰਚ ਅਤੇ ਕੁਝ ਹੋਰ ਵਿਅਕਤੀਆਂ ਦੇ ਵੱਲੋਂ 5000 ਰੁਪਏ ਉਸ ਦੀ ਪਹਿਲੀ ਪਤਨੀ ਨੇ ਉਧਾਰ ਲਏ ਸਨ। ਉਸ ਦੇ ਪੈਸੇ ਵਾਪਸ ਕਰਨ ਦੇ ਲਈ ਹੁਣ ਪਤੀ ਨੂੰ ਕਿਹਾ ਜਾ ਰਿਹਾ ਸੀ। ਪਤੀ ਦਾ ਕਹਿਣਾ ਸੀ ਕਿ ਮੇਰੇ ਕੋਲ ਕੋਈ ਕੰਮ ਕਾਰ ਨਹੀਂ, ਜਦੋਂ ਪੈਸੇ ਹੋਣਗੇ ਮੈਂ ਵਾਪਸ ਕਰ ਦਵਾਂਗਾ। ਪੈਸੇ ਮੰਗਣ ਵਾਲਾ ਵਿਅਕਤੀ ਰੋਜ਼ ਹੀ ਲਾਡੀ ਤੋਂ ਪੈਸਿਆਂ ਦੀ ਮੰਗ ਕਰਦਾ ਸੀ, ਜਿਸ ਦੇ ਚਲਦੇ ਇਸ ਪਰਿਵਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਬੀਤੇ ਦਿਨ ਉਸ ਨੂੰ ਫੋਨ ਕਰਕੇ ਬਾਹਰ ਬੁਲਾਇਆ ਗਿਆ ਤੇ ਉਸ ਦੀ ਕੁੱਟਮਾਰ ਕੀਤੀ ਗਈ। ਇਸ ਮੌਕੇ ਤੇ ਪਤਨੀ ਨੇ ਕਿਹਾ ਕਿ ਉਹ ਪਿਛਲੇ 4 ਸਾਲ ਤੋਂ ਆਪਣੇ ਪਤੀ ਲਾਡੀ ਦੇ ਨਾਲ ਰਹਿ ਰਹੀ ਹੈ ਅਤੇ ਇਸ ਵਿਆਹ ਤੋਂ ਬਾਅਦ ਉਹਨਾਂ ਦਾ ਇੱਕ ਬੱਚਾ ਵੀ ਹੈ। ਉਸ ਦਾ ਪਤੀ ਨਸ਼ੇ ਕਰਨ ਦਾ ਆਦੀ ਹੋ ਗਿਆ, ਜਿਸ ਦੇ ਚਲਦੇ ਹੋਏ ਉਸ ਦਾ ਇਲਾਜ ਘਰ ਦੇ ਵਿੱਚ ਕੀਤਾ ਜਾ ਰਿਹਾ ਹੈ। ਹਾਲਾਂਕਿ ਉਹ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ, ਪਰ ਇਲਾਜ ਦੇ ਚਲਦੇ ਹੀ ਉਹ ਕੁਝ ਦਿਨਾਂ ਤੋਂ ਕੰਮ ਤੇ ਨਹੀਂ ਗਿਆ ਅਤੇ ਉਸ ਦਾ ਕਹਿਣਾ ਸੀ ਕਿ ਜਦੋਂ ਪੈਸੇ ਹੋਣਗੇ ਉਹ ਵਾਪਸ ਕਰ ਦੇਵੇਗਾ। ਇਸ ਮੌਕੇ ਤੇ ਪਤਨੀ ਨੇ ਕਿਹਾ ਕਿ ਸਿਵਲ ਹਸਪਤਾਲ ਉਸ ਨੂੰ ਉਹ ਲੈ ਕੇ ਆਈ, ਉਸ ਨੂੰ ਹੁਣ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਇੱਧਰ ਮੁੰਡੇ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਅਤੇ ਹੁਣ ਇਸ ਪਤਨੀ ਦਾ ਕਹਿਣਾ ਸੀ ਕਿ ਸਲੇਮ ਟਾਬਰੀ ਪੁਲਿਸ ਦੇ ਕੋਲ ਇਸ ਦੀ ਸ਼ਿਕਾਇਤ ਦਰਜ ਕਰਵਾਏਗੀ, ਜਿਸ ਦੇ ਵੱਲੋਂ ਇਹ ਸਾਰੇ ਇਲਜ਼ਾਮ ਲਗਾਏ ਗਏ ਨੇ। ਫਿਲਹਾਲ ਇਹ ਪੁਲਿਸ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਆਖਿਰਕਾਰ ਇਸ ਪਤਨੀ ਦੇ ਵੱਲੋਂ ਜੋ ਕੁਝ ਦੱਸਿਆ ਜਾ ਰਿਹਾ ਹੈ ਉਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਪਰ ਰੋਂਦੀ ਕੁਰਲਾਉਂਦੀ ਇਹ ਔਰਤ ਗੋਦ ਦੇ ਵਿੱਚ ਬੱਚਾ ਚੁੱਕੀ ਕੈਮਰੇ ਦੇ ਸਾਹਮਣੇ ਦੁਹਾਈ ਦੇ ਰਹੀ ਸੀ ਕਿ ਕਿੰਜ ਪਹਿਲੀ ਪਤਨੀ ਦੇ ਕਰਕੇ ਅੱਜ ਵੀ ਉਸ ਦੇ ਘਰ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਹੈ, ਜਿਸ ਕਰਕੇ ਉਹ ਚਾਹੁੰਦੀ ਹੈ ਕਿ ਸ਼ਾਂਤੀ ਆਵੇ, ਸਾਰਾ ਲੜਾਈ ਝਗੜਾ ਖਤਮ ਹੋਵੇ ਤੇ ਉਸ ਦੇ ਪਤੀ ਨੂੰ ਕੋਈ ਵੀ ਤੰਗ ਪਰੇਸ਼ਾਨ ਪਹਿਲੀ ਪਤਨੀ ਦੇ ਚਲਦੇ ਹੋਏ ਨਾ ਕਰੇ।
ਭਾਜੀ, ਆ ਮੈਟਰੋ ਕੋਆਪਰੇਟਿਵ ਕਲੋਨੀ।
ਅੱਛਾ, ਤੇ ਕੀ ਹੋਇਆ ਕੀ ਹੈ? ਇਹ ਹਸਬੰਡ ਨੇ ਤੁਹਾਡੇ?
ਮੇਰੇ ਹਸਬੰਡ ਨੇ।
ਅੱਛਾ, ਹੋਇਆ ਕੀ ਹੈ?
ਕੁਛ ਨਹੀਂ ਭਾਈ, ਇਹਨੂੰ ਫੋਨ ਤੇ ਇਹਨੇ ਪੈਸੇ, ਇਹਦੀ ਪਹਿਲੀ ਵਾਈਫ ਨੇ ਨਾ 5000 ਰੁਪਇਆ ਲਿਆ ਸੀਗਾ।
ਜੀ, ਜੀ, ਜੀ।
ਨਿਰਮਲ ਕੁਮਾਰ ਨੇ।
ਅੱਛਾ ਜੀ।
ਤੇ ਉਹ ਇਹਨੂੰ ਨਹੀਂ ਪਤਾ ਵੀ ਮੈਂ ਪੈਸੇ ਦਿੱਤੇ ਇਹਦੀ ਪਹਿਲੀ ਵਾਈਫ ਨੂੰ, ਮੈਂ ਦੂਜੀ ਵਾਈਫ ਆ ਇਹਨਾਂ ਦੀ।
ਅੱਛਾ ਜੀ।
ਤੇ ਉਹਨਾਂ ਦਾ ਤਲਾਕ ਹੋ ਗਿਆ।
ਅੱਛਾ ਜੀ।
ਇਹ ਨਸ਼ੇ 'ਚ ਪੈ ਗਿਆ, ਚਿੱਟੇ 'ਚ।
ਅੱਛਾ।
ਠੀਕ ਆ ਭਾਈ, ਇਹ ਕੋਲ ਕੰਮ ਤੇ ਜਾ ਨਹੀਂ ਹੁੰਦਾ, ਘਰ ਇਹਦਾ ਇਲਾਜ ਚੱਲਦਾ ਪਿਆ ਹੈ। ਇਹਨੂੰ ਘਰੇ ਮੁੰਡੇ ਭੇਜ ਭੇਜ ਕੇ ਧਮਕੀਆਂ ਦਿੰਦਾ ਹੈ, ਜੇ ਕਹਿੰਦਾ ਜੇ ਸਾਡੇ 5000 ਰੁਪਇਆ।
ਕੌਣ ਧਮਕੀਆਂ ਦਿੰਦਾ?
ਪਿੰਦੀ ਧਮਕੀਆਂ ਦਿੰਦਾ ਜੇ ਪੰਜ ਉਹ ਐਮਐਲਏ 'ਚ ਖੜਾ ਆ, ਪਤਾ ਨਹੀਂ ਸਰਪੰਚੀ 'ਚ ਖੜਾ ਆ।
ਕੌਣ ਹੈ ਉਹ? ਕੌਣ ਹੈ, ਕੌਣ ਹੈ? ਅੱਛਾ ਜੀ, ਪੱਟੀਆਂ ਦੇ ਕੋਲ?
ਪੱਟੀਆਂ ਦੇ ਕੋਲ ਹੀ ਆ।
ਅੱਛਾ ਜੀ।
ਉਹ ਕਹਿੰਦਾ ਜੇ ਤੂੰ 5000 ਰੁਪਇਆ ਨਹੀਂ ਦਿੱਤਾ, ਵਿਆਜ ਲੱਗਾ ਹੋਇਆ 12-13 ਹਜ਼ਾਰ ਰੁਪਇਆ ਬਣਦਾ ਆ, ਜੇ ਨਹੀਂ ਦਿੱਤਾ ਤਾਂ ਤੈਨੂੰ ਅਸੀਂ ਮਾਰ ਦੇਣਾ।
ਇਹ ਕੰਮ ਕਿਸ ਚੀਜ਼ ਦਾ ਕਰਦੇ ਨੇ?
ਇਹ ਫੈਕਟਰੀ 'ਚ ਭਾਜੀ ਕੰਮ ਕਰਦੇ ਨੇ।
ਤੇ ਅੱਜ ਕੀ ਹੋਇਆ, ਅੱਜ ਇਹ ਦੱਸੋ।
ਅੱਜ ਇਹ ਨਹੀਂ ਪਤਾ ਕੀ ਹੋਇਆ, ਅਸੀਂ ਤਾਂ ਘਰੇ ਸੀਗੇ ਭਾਜੀ।
ਤੇ ਇਹਨਾਂ ਦੇ
ਇਹਨਾਂ ਨੂੰ ਫੋਨ ਆਇਆ ਇਹਨਾਂ ਨੂੰ। ਇਹਨਾਂ ਨੂੰ ਘਰੇ ਜਿੱਦਾਂ ਬਾਰ-ਬਾਰ ਗੇੜੇ ਕੱਢਦਾ ਆ ਬੰਦਾ।
ਕਿਸ ਦਾ ਫੋਨ ਆਇਆ, ਕਿਸ ਦਾ ਫੋਨ ਆਇਆ?
ਪਿੰਦੀ ਭਾਈ ਦਾ ਹੀ ਆਇਆ ਹੋਣਾ।
ਅੱਛਾ, ਉਹੀ ਜਿਹੜਾ ਸਰਪੰਚ ਹੈ ਉਹਨਾਂ ਦਾ?
ਹਾਂਜੀ, ਮੈਨੂੰ ਇਹਨਾਂ ਨੇ ਦੱਸਿਆ, ਕਹਿੰਦੇ ਫੋਨ ਆਉਂਦਾ ਆ, ਕਹਿੰਦੇ ਬਲੈਕਮੇਲ ਕਰਦੇ ਆ ਮੈਨੂੰ।
ਤੇ ਫਿਰ ਫੋਨ ਆਇਆ, ਉਸ ਤੋਂ ਬਾਅਦ
ਕਿਸ ਚੀਜ਼ ਨੂੰ ਲੈ ਕੇ ਬਲੈਕਮੇਲ ਕਰਦੇ?
ਬਲੈਕਮੇਲ ਇਹ ਕਰਦੇ, ਤੇਰੀ ਪਹਿਲੀ ਘਰ ਵਾਲੀ ਨੇ ਪੈਸੇ ਲਏ ਆ, ਤੂੰ ਪੈਸੇ ਉਹ ਲੈ ਕੇ ਚੱਲ ਗਈ, ਤੂੰ ਦੇ। ਕਹਿੰਦਾ ਮੈਨੂੰ ਨਹੀਂ ਪਤਾ ਹੈਗਾ ਪੈਸੇ ਕਿਸ ਚੀਜ਼ ਦੇ ਲਏ ਆ।
ਫਿਰ ਜਦੋਂ ਇਹ ਘਰੋਂ ਚੱਲ ਗਏ, ਉਸ ਤੋਂ
ਇਹ ਕਹਿੰਦਾ ਮੈਂ ਨਸ਼ੇ 'ਚ ਵੜ ਗਿਆ, ਜਦੋਂ ਮੇਰਾ ਨਸ਼ਾ ਛਡਾ ਦੂੰਗੇ, ਤੁਸੀਂ ਸਰਪੰਚੀ 'ਚ ਵੜੇ ਆ, ਤੁਸੀਂ ਮੇਰਾ ਨਸ਼ਾ ਛਡਾ ਦੂੰਗੇ।
ਅੱਛਾ ਜੀ।
ਤੇ ਕਹਿੰਦਾ ਮੈਂ ਤੁਹਾਡੇ ਪੈਸੇ ਦੇ ਦੂੰਗਾ।
ਅੱਛਾ, ਤੇ ਇਹ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਇਹਨਾਂ ਦੇ ਉੱਪਰ ਵਾਰ ਹੋਇਆ ਜਾਂ ਮੂੰਹ ਤੇ ਜਿਹੜੇ ਸੱਟ ਵੱਜੀ ਹੋਈ ਹੈ?
ਮੈਂ ਭਾਜੀ ਪਿੱਛੇ ਜਦੋਂ ਇਹ ਗਏ ਆ ਨਾ, ਗੁੱਸੇ 'ਚ ਗਏ ਆ, ਮੈਂ ਪਿੱਛੇ ਜਿਹੜਾ ਵੀਰ ਸਿੰਘ ਸਰਪੰਚ ਆ, ਉਹਨਾਂ ਦਾ ਮੁੰਡਾ ਛੋਟਾ ਲੈ ਕੇ ਮੋਟਰਸਾਈਕਲ ਤੇ ਉਧਰ ਨੂੰ ਜਾ ਰਿਹਾ ਸੀਗਾ, ਉਹਦੇ ਮੋਟਰਸਾਈਕਲ ਤੇ ਬੈਠ ਕੇ ਪਿੱਛੇ ਪਿੰਦੀ ਦੇ ਦਫ਼ਤਰ ਗਈ ਆ।
ਹਾਂਜੀ, ਹਾਂਜੀ। ਅੱਛਾ ਜੀ। ਅੱਛਾ ਜੀ।
ਠੀਕ ਆ ਭਾਜੀ, ਤੇ ਇਹਨਾਂ ਨੇ ਜਦੋਂ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਛੱਡ ਦਿਓ, ਮਤਲਬ ਮੈਂ ਪਿੱਛੇ ਖੜੀ ਸੀ, ਮੈਂ ਲਾਡੀ ਲਾਡੀ ਕਰਦੀ ਸੀਗੀ।
ਜੀ।
ਭਾਈ ਇਹਨੇ ਗੜਾਸਾ ਜ਼ਰੂਰ ਲੈ ਕੇ ਕੋਲ ਗਏ ਆ, ਇਹਨੇ ਡੰਡਾ ਮਾਰਿਆ ਇੱਥੇ, ਆਹ ਚੀਜ਼ ਤੇ ਲੱਗੀ ਆ ਲਾਸ਼।
ਅੱਛਾ ਜੀ।
ਤੇ ਭਾਜੀ ਇਹਨਾਂ ਨੇ ਮਾਰਿਆ, ਪਰ ਪਿੰਦੀ ਨੇ ਇਹਨੇ ਗੜਾਸਾ ਮਾਰਿਆ, ਇਹਨੂੰ ਕੁੱਟਿਆ ਭਾਜੀ।
ਅੱਛਾ ਜੀ।
ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਨਾਮ ਨਰਿੰਦਰ ਕੁਮਾਰ ਆ ਭਾਜੀ।
ਤੇ ਤੁਹਾਡੇ ਵੀ ਮਤਲਬ ਹੱਥ ਚੱਕਿਆ ਤੁਹਾਡੇ ਤੇ ਵੀ?
ਭਾਈ ਮੈਂ ਤਾਂ ਆਪਣਾ ਬੱਚਾ ਬਿਮਾਰ ਸੀਗਾ, ਮੈਨੂੰ ਨਹੀਂ ਪਤਾ ਹੈਗਾ ਕੀ ਕੀਤਾ ਇਹਨੇ ਪਿੰਦੀ ਨੇ, ਇਹਨੇ ਪਿੰਦੀ ਨੂੰ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਹੋਏ ਨੂੰ?
ਭਾਈ ਮੇਰਾ ਹੋ ਗਏ 4 ਸਾਲ ਹੋ ਗਏ।
4 ਸਾਲ ਹੋ ਗਏ। ਤੇ ਕਿੰਨੇ ਬੱਚੇ ਨੇ?
ਪਹਿਲੀ ਜਨਾਨੀ ਦਾ ਕੀ ਰੌਲਾ ਸੀ?
ਪਹਿਲੀ ਜਨਾਨੀ ਦਾ ਕੁਛ ਨਹੀਂ ਭਾਜੀ, ਰਜਾਮੰਦੀ ਨਾਲ ਤਲਾਕ ਹੋਇਆ ਆ।
ਅੱਛਾ ਜੀ।
ਤੇ ਮੇਰਾ ਬੱਚਾ ਇੱਕੋ ਹੀ ਆ ਭਾਜੀ।
ਅੱਛਾ।
ਮੇਰੀ ਲਾਈਫ ਵਧੀਆ ਚੱਲਦੀ ਆ ਭਾਜੀ, ਪਿੰਦੀ ਆ ਗਏ ਵਿੱਚ। ਭਾਜੀ ਮੈਨੂੰ ਇਨਸਾਫ ਚਾਹੀਦਾ ਹੈ। ਪਿੰਦੀ ਧਮਕੀਆਂ ਦਿੰਦਾ ਹੈ, ਜੇ ਇਹਨੂੰ ਸਿਵਲ ਚ ਲੈ ਗਏ, ਅਸੀਂ ਨਰਿੰਦਰ ਲਾਡੀ ਨੂੰ ਮਾਰ ਦੇਣਾ ਹੈ ਭਾਈ।
ਉਹ ਪੈਸੇ ਤੇ ਬੋਲਦਾ ਆ। ਉਹਦਾ ਜਿਹੜਾ ਸਹੁਰਾ ਹੈ ਨਾ, SHO ਪਤਾ ਨਹੀਂ ਕੀ ਹੈਗਾ ਆ ਭਾਜੀ, ਉਹਨਾਂ ਤੇ ਟੱਪਦੇ ਆ, ਪੈਸਿਆਂ ਤੇ ਛਲਾਂਗਾਂ ਮਾਰਦੇ ਆ, ਹੋਰ ਕੁਝ ਨਹੀਂ ਆ ਭਾਜੀ।
ਹੁਣ ਸਿਵਲ ਹਸਪਤਾਲ ਆਏ ਹੋ, ਡਰ ਲੱਗ ਰਿਹਾ?
ਹੁਣ ਸਿਵਲ ਹਸਪੀਟਲ ਆਏ ਆ ਭਾਜੀ, ਕੁਝ ਵੀ ਕਰਾ ਸਕਦਾ ਹੈ ਬੰਦੇ ਲਿਆ ਕੇ।
ਡਰ ਲੱਗ ਰਿਹਾ?
ਸਾਨੂੰ ਡਰ ਲੱਗਦਾ ਪਿਆ ਹੈ।
ਕਿੰਨੀ ਕੁ ਸੱਟਾਂ ਲੱਗੀਆਂ ਤੁਹਾਡੇ ਵੱਲ?
ਉਹ ਲੱਗੀਆਂ ਹੈ ਭਾਜੀ, ਪਤਾ ਨਹੀਂ ਮੂੰਹ ਤੇ ਵੀ ਗੜਾਸੇ ਲੱਗੇ ਹੋਏ ਆ, ਪਤਾ ਨਹੀਂ ਲੱਤਾਂ ਹੀ ਤੋੜਨੀਆਂ ਭਾਜੀ।
ਮੂੰਹ ਤੇ?
ਹੁਣ ਹਾਲਤ ਸੀਰੀਅਸ ਹੈ ਉਹਨਾਂ ਦੀ?
ਬਹੁਤ ਜ਼ਿਆਦਾ ਸੀਰੀਅਸ ਭਾਜੀ।
ਲੱਤ ਵੀ ਤੋੜੀ।
ਭਾਜੀ, ਆ ਮੈਟਰੋ ਕੋ ਪੱਟੀ ਕਲੋਨੀ।
ਅੱਛਾ, ਤੇ ਕੀ ਹੋਇਆ ਕੀ ਹੈ? ਇਹ ਹਸਬੰਡ ਨੇ ਤੁਹਾਡੇ?
ਮੇਰੇ ਹਸਬੰਡ ਨੇ।
ਅੱਛਾ, ਹੋਇਆ ਕੀ ਹੈ?
ਕੁਛ ਨਹੀਂ ਭਾਈ, ਇਹਨੂੰ ਫੋਨ ਤੇ ਇਹਨੇ ਪੈਸੇ, ਇਹਦੀ ਪਹਿਲੀ ਵਾਈਫ ਨੇ ਨਾ 5000 ਰੁਪਇਆ ਲਿਆ ਸੀਗਾ ਨਿਰਮਲ ਕੁਮਾਰ ਨੇ।
ਜੀ। ਜੀ, ਜੀ, ਜੀ। ਅੱਛਾ ਜੀ।
ਤੇ ਉਹ ਇਹਨੂੰ ਨਹੀਂ ਪਤਾ ਵੀ ਮੈਂ ਪੈਸੇ ਦਿੱਤੇ ਇਹਦੀ ਪਹਿਲੀ ਵਾਈਫ ਨੂੰ, ਮੈਂ ਦੂਜੀ ਵਾਈਫ ਆ ਇਹਨਾਂ ਦੀ।
ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਦਾ ਤਲਾਕ ਹੋ ਗਿਆ।
ਅੱਛਾ ਜੀ।
ਇਹ ਨਸ਼ੇ 'ਚ ਪੈ ਗਿਆ, ਚਿੱਟੇ 'ਚ।
ਅੱਛਾ।
ਠੀਕ ਆ ਭਾਈ, ਇਹ ਹੁਣ ਕੰਮ ਤੇ ਜਾ ਨਹੀਂ ਹੁੰਦਾ, ਘਰ ਇਹਦਾ ਇਲਾਜ ਚੱਲਦਾ ਪਿਆ ਹੈ। ਇਹਨੂੰ ਘਰੇ ਮੁੰਡੇ ਭੇਜ ਭੇਜ ਕੇ ਧਮਕੀਆਂ ਦਿੰਦਾ ਹੈ, ਜੇ ਕਹਿੰਦਾ ਜੇ ਸਾਡੇ 5000 ਰੁਪਇਆ।
ਕੌਣ ਧਮਕੀਆਂ ਦਿੰਦਾ?
ਪਿੰਦੀ ਧਮਕੀਆਂ ਦਿੰਦਾ ਜੇ ਪੰਜ।
ਕੌਣ ਹੈ ਉਹ? ਕੌਣ ਹੈ, ਕੌਣ ਹੈ?
ਉਹ MLA 'ਚ ਖੜਾ ਆ, ਪਤਾ ਨਹੀਂ ਸਰਪੰਚੀ 'ਚ ਖੜਾ ਆ।
ਅੱਛਾ ਜੀ, ਪੱਟੀਆਂ ਦੇ ਕੋਲ?
ਪੱਟੀਆਂ ਦੇ ਕੋਲੇ ਹੀ ਆ। ਉਹ ਕਹਿੰਦਾ ਜੇ ਤੂੰ 5000 ਰੁਪਇਆ ਨਹੀਂ ਦਿੱਤਾ, ਵਿਆਜ ਲੱਗਾ ਹੋਇਆ 12-13 ਹਜ਼ਾਰ ਰੁਪਇਆ ਬਣਦਾ ਆ, ਜੇ ਨਹੀਂ ਦਿੱਤਾ ਤਾਂ ਤੈਨੂੰ ਅਸੀਂ ਮਾਰ ਦੇਣਾ।
ਅੱਛਾ ਜੀ। ਇਹ ਕੰਮ ਕਿਸ ਚੀਜ਼ ਦਾ ਕਰਦੇ ਨੇ?
ਇਹ ਫੈਕਟਰੀ 'ਚ ਭਾਜੀ ਕੰਮ ਕਰਦੇ ਨੇ।
ਤੇ ਅੱਜ ਕੀ ਹੋਇਆ, ਅੱਜ ਇਹ ਦੱਸੋ।
ਅੱਜ ਇਹ ਨਹੀਂ ਪਤਾ ਕੀ ਹੋਇਆ, ਅਸੀਂ ਤਾਂ ਘਰੇ ਸੀਗੇ ਭਾਜੀ।
ਤੇ ਇਹਨਾਂ ਦੇ
ਇਹਨਾਂ ਨੂੰ ਫੋਨ ਆਇਆ ਇਹਨਾਂ ਨੂੰ। ਇਹਨਾਂ ਨੂੰ ਘਰੇ ਜਿੱਦਾਂ ਬਾਰ-ਬਾਰ ਗੇੜੇ ਕੱਢਦਾ ਆ ਬੰਦਾ।
ਅੱਛਾ ਜੀ। ਕਿਸ ਦਾ ਫੋਨ ਆਇਆ, ਕਿਸ ਦਾ ਫੋਨ ਆਇਆ?
ਪਿੰਦੀ ਭਾਈ ਦਾ ਹੀ ਆਇਆ ਹੋਣਾ।
ਅੱਛਾ, ਉਹੀ ਜਿਹੜਾ ਸਰਪੰਚ ਹੈ ਉਹਨਾਂ ਦਾ?
ਹਾਂਜੀ, ਮੈਨੂੰ ਇਹਨਾਂ ਨੇ ਦੱਸਿਆ, ਕਹਿੰਦੇ ਫੋਨ ਆਉਂਦਾ ਆ, ਕਹਿੰਦੇ ਬਲੈਕਮੇਲ ਕਰਦੇ ਆ ਮੈਨੂੰ।
ਤੇ ਫਿਰ ਫੋਨ ਆਇਆ ਉਸ ਤੋਂ ਬਾਅਦ ਫੋਨ
ਕਿਸ ਚੀਜ਼ ਨੂੰ ਲੈ ਕੇ ਬਲੈਕਮੇਲ ਕਰਦੇ?
ਬਲੈਕਮੇਲ ਇਹ ਕਰਦੇ, ਤੇਰੀ ਪਹਿਲੀ ਘਰ ਵਾਲੀ ਨੇ ਪੈਸੇ ਲਏ ਆ, ਤੂੰ ਪੈਸੇ ਉਹ ਲੈ ਕੇ ਚੱਲ ਗਈ, ਤੂੰ ਦੇ। ਕਹਿੰਦਾ ਮੈਨੂੰ ਨਹੀਂ ਪਤਾ ਹੈਗਾ ਪੈਸੇ ਕਿਸ ਚੀਜ਼ ਦੇ ਲਏ ਆ।
ਤੇ ਫਿਰ ਜਦੋਂ ਇਹ